ਹੇ ਗੁਰਦੇ ਕੀ ਪਤਾਏ ਸ੍ਰੀ ਨਾਨਕ ਨਾਮ ਲੈਵਾ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੀ ਉਪਤਕਾ bina ਲਖ ਲਖ ਮੁਬਾਰਕ ਸਿੱਖ ਕਰਨ ਦੇ 10 ਗੁਰੂ ਸਾਹਿਬਾਨਾਂ ਵਿੱਚੋਂ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਸਭ ਤੋਂ ਛੋਟੀ ਉਮਰ ਦੇ ਗੁਰੂ ਹੋਏ ਹਨ ਪਰ ਜਦਦੇ ਇਹ ਵਿਰਾਜਮਨ ਹੋਣ ਸਮੇਂ ਆਪ ਜੀ ਦੀ ਉਮਰ ਮਹਿਜ 5 ਸਾਲ ਤੇ 3 ਮਹੀਨੇ ਦੀ ਸੀ

ਬਲੀ ਦਾਤ ਤੋਂ ਬਹੁਤ ਚਿੰਤਤ ਸੀ ਗੁਰੂ ਜੀ ਦੇ ਦਬਾਅ ਤੋਂ ਲਈ ਅਰਣੇ ਨੇ ਅੰਮੇਰ ਨਹੀਂ ਰਾਜੇ ਸੇ ਮੇਹੱਤੋ ਗੁਰੂ ਜੀ ਨੂੰ ਦਿੱਲੀ ਆਉਣ ਦਾ ਸੰਦੇਸ਼ ਭੇਜਿਆ ਗੁਰੂ ਘਰ ਦੇ ਅਨੰਦ ਸਿ ਰਾਜਾ ਜੈ ਸਿੰਘ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਰੂ ਸਾਹਿਬ ਰੋਕ ਪਰ ਬਦੂੜ ਪੰਜੂਖਾ ਅੰਬਾਲਾ ਉਪਦੇ ਹੋਏ ਦਿੱਲੀ ਵੱਲ रवाना ਹੋਏ ਲੱਸੀ ਵਿੱਚ ਸਤਿਗੁਰੂ ਨੇ ਜਦੋਂ ਪੰਜੂਖਾ ਪਿੰਡ ਵਿਖੇ ਰਾਜਕਟੜੀ ਪ੍ਰਾਪਤ ਕੀਤਾ

ਜੇ ਮੈਂ ਗੀਤਾ ਦੇ ਅਰਥ ਕਰ ਦਿੰਦੇ ਤੁਸੀਂ ਸਮਝੋਗੇ ਕਿ ਗੁਰੂ ਦੇ ਲਾਲ ਨੇ ਕਿਸੇ ਉਸਤਾਦ ਕੋ ਸਿੱਖਿਆ ਲਈ ਹੋਵੇਗੀ ਇਸ ਲਈ ਤੁਸੀਂ ਕਿਸੇ ਵੀ ਪਿੰਡ ਵਿੱਚੋਂ ਸੁਧਾਰਨ ਵਿਅਕਤੀ ਨੂੰ ਲੈ ਆਓ ਮੈਂ ਉਸ ਤੋਂ ਗੀਤਾ ਦੇ ਅਰਥ ਕਰਵਾ ਦੇਵਾਂਗਾ ਪੰਨਤ ਗੋਆਚੋਂ ਇਹ ਗੱਲ ਸੁਣ ਕੇ ਮਨੋਂ ਮਨ ਬਹੁਤ ਖੁਸ਼ ਹੋਇਆ ਅਤੇ ਉਸਨੇ ਗੀਤਾ ਦੇ ਅਰਥ ਕਰਵਾਉਣ ਲਈ ਨੰਨਾ ਤੋਂ ਬੋਲੇ ਅਤੇ ਜਵਾਨ ਤੋਂ ਹੁੰਗੇ ਛੱਜੂ ਚੋੜ ਨੂੰ ਸਤਿਗੁਰਾਂ ਦੇ ਕੋਲ ਲੈ ਆਇਆ ਸਤਿਗੁਰਾਂ ਦੇ ਛੱਜੂ ਚੋੜ ਨੂੰ ਵਹਿਣ ਨੂੰ ਬੋਲਣ ਅਤੇ ਅੱਖਾਂ ਬੰਦ ਕਰਕੇ ਬੈਠਣ ਲਈ ਕਿਹਾ ਸਤਿਗੁਰਾਂ ਨੇ ਆਪਣੀ ਹੱਥ ਵਿੱਚ ਪੜੀ ਛੜੀ ਨੂੰ ਉਸ ਦੇ ਸਿਰ ਉੱਤੇ ਟਿਕਾ ਦਿੱਤਾ ਅਤੇ ਲਾਲ ਚੰਦ ਨੂੰ ਗੀਤਾ ਦਾ ਸ਼ਲੋਕ ਪੜਨ ਲਈ ਬੋਲਿਆ ਲਾਲ ਚੰਦ ਗੀਤਾ ਦਾ ਸ਼ਲੋਕ ਪੜ੍ਹਦਿਆਂ ਇਹ ਕਰਦਾ ਗਿਆ ਕਿਉਂ ਕਿ ਉਹ ਲਾਲ ਚੰਦ ਦਾ ਸਿਰ ਸ਼ਰਮ ਨਾਲ ਜ਼ਮੀਨ ਵੱਲ ਝੁਕਾ ਗਿਆ ਫਿਰ ਸੰਤਾਂ ਵਿੱਚ ਚਰਚੇ ਹੋਣ ਲਗੇ ਕਿ ਜਿਸ ਗੁਰੂ ਦੀ ਛੜੀ ਵਿੱਚ ਇੰਨੀ ਤਾਕਤ ਹੈ ਉਹ ਗੁਰੂ ਆਖ ਕਿੰਨਾ ਮਹਾਨ ਹੋਵੇਗਾ ਇਸ ਤੋਂ ਬਾਅਦ ਲਾਲ ਚੰਦ ਨੇ ਸੰਤਾਂ ਤੋਂ ਮਾਫੀ ਮੰਗੀ ਅਤੇ ਜਾਚ ਵੀ ਮੰਗੀ ਲਾਲ ਚੰਦ ਦਾ ਸਤਿਗੁਰਾਂ ਨੇ ਉਧਾਰ ਕੀਤਾ ਅਤੇ راہ ਵਿੱਚ ਅਨੇਕਾਂ

वागुरू जी का खालसा वागुरु जी की फतेह